Assam ਦੇ ਬਰਕਾਲਾ ਵਿੱਚ ਵਸਿਆ ਸਿੱਖ ਕੌਮ ਦਾ ਛੋਟਾ ਜਿਹਾ ਸੰਸਾਰ ਸਿੱਖੀ ਜਜ਼ਬੇ ਦੀ ਬਾਕਮਾਲ ਮਿਸਾਲ ਪੇਸ਼ ਕਰ ਰਿਹਾ ਹੈ। ਮੱਧ Assam ਦੇ ਨਗਾਓਂ ਟਾਊਨਸ਼ਿਪ ਤੋਂ ਲਗਭਗ ਚਾਲੀ ਕਿਲੋਮੀਟਰ ਦੂਰ ਸਥਿਤ ਬਰਕਾਲਾ ਪਿੰਡ 'ਚ ਦੋ ਸੌ ਤੋਂ ਵੱਧ ਅਸਾਮੀ ਸਿੱਖ ਰਹਿ ਰਹੇ ਹਨ। ਇੱਕ ਵਿਲੱਖਣ ਭਾਈਚਾਰਾ ਜੋ ਔਖੇ ਸਮੇਂ ਵਿੱਚ Assam ਦੇ ਲੋਕਾਂ ਦੇ ਨਾਲ ਖੜਾ ਰਿਹਾ ਅਤੇ ਬਾਅਦ ਵਿੱਚ ਸਥਾਨਕ ਸੱਭਿਆਚਾਰ ਅਤੇ ਪਰੰਪਰਾਵਾਂ ਵਿੱਚ ਆਪਣੇ ਆਪ ਨੂੰ ਵੀ ਰਲਗੱਡ ਕਰਦਾ ਚਲਾ ਜਾ ਰਿਹਾ ਹੈ। ਬਰਕਾਲਾ ਵਿੱਚ ਅਸਾਮੀ ਸਿੱਖ ਪਿੰਡ ਵਿੱਚ ਆਪਣੇ ਪੁਰਖਿਆਂ ਦੁਆਰਾ ਸਥਾਪਿਤ ਚਾਰ ਗੁਰਦੁਆਰਿਆਂ ਵਿੱਚ ਜਾਂਦੇ ਹਨ, ਪਰ ਅਸਾਮੀ ਵਿੱਚ ਆਪਣੀ ਗੁਰਬਾਣੀ ਉਚਾਰਦੇ ਹਨ। ਉਹ ਬਿਨਾਂ ਕਿਸੇ ਅਸਫਲਤਾ ਦੇ ਪਿੰਡ ਦੇ ਨਾਮ ਘਰਾਂ ਵਿੱਚ ਵੀ ਜਾਂਦੇ ਹਨ ਅਤੇ ਵੈਸ਼ਨਵ ਰਸਮਾਂ ਵਿੱਚ ਹਿੱਸਾ ਲੈਂਦੇ ਹਨ ਜੋ ਨਾਮ ਘਰਾਂ ਵਿੱਚ ਮੰਨੀਆਂ ਜਾਂਦੀਆਂ ਹਨ। ਨਗਾਓਂ ਦੇ ਬਰਕਾਲਾ ਦੇ ਵਸਨੀਕ ਦਦੀਪ ਸਿੰਘ ਨੇ ਕਿਹਾ ਕਿ ਅਸੀਂ ਸਿੱਖ ਹਾਂ, ਪਰ ਅਸੀਂ ਅਸਾਮੀ ਸਿੱਖ ਹਾਂ। ਸਾਡੇ ਪੁਰਖੇ ਦੋ ਸਦੀਆਂ ਪਹਿਲਾਂ Assam ਆਏ ਸਨ ਅਤੇ ਇੱਥੇ ਵਸ ਗਏ। ਅਸੀਂ ਹੁਣ Punjab ਵਿੱਚ ਆਪਣੇ ਪੁਰਖਿਆਂ ਨਾਲ ਵੀ ਨਹੀਂ ਜੁੜੇ ਹੋਏ। ਸਾਨੂੰ ਨਹੀਂ ਪਤਾ ਕਿ ਉਹ ਕੋਈ ਹੈ ਜਾਂ ਨਹੀਂ। ਬਰਕਾਲਾ ਵਿੱਚ ਸਾਡੇ ਭਾਈਚਾਰੇ ਦੇ ਲੋਕ ਪੰਜਾਬੀ ਭਾਸ਼ਾ ਨਹੀਂ ਜਾਣਦੇ। ਅਸਾਮੀ ਸਾਡੀ ਮਾਂ ਬੋਲੀ ਹੈ। ਇਸ ਭਾਈਚਾਰੇ ਦੇ Punjab ਤੋਂ Assam ਜਾਣ ਦੀ ਕਹਾਣੀ ਵੀ ਓਨੀ ਹੀ ਦਿਲਚਸਪ ਹੈ। ਇਤਿਹਾਸ ਦੱਸਦਾ ਹੈ ਕਿ ਇਸ ਭਾਈਚਾਰੇ ਦੇ ਸਾਰੇ ਪੂਰਵਜ Punjab ਦੇ ਬਹਾਦਰ ਸਿਪਾਹੀ ਸਨ, ਜਿਨ੍ਹਾਂ ਨੂੰ ਉਸ ਸਮੇਂ ਦੇ Punjab ਦੇ ਮਹਾਰਾਜਾ ਰਣਜੀਤ ਸਿੰਘ ਨੇ ਉਸ ਸਮੇਂ ਦੇ ਅਹੋਮ ਰਾਜਾ ਚੰਦਰਕਾਂਤ ਸਿੰਘਾਂ ਦੀ ਬੇਨਤੀ ਤੇ Assam ਭੇਜਿਆ ਸੀ। ਅਹੋਮ ਰਾਜਾ ਨੇ ਰਣਜੀਤ ਸਿੰਘ ਨੂੰ ਬੇਨਤੀ ਕੀਤੀ ਕਿ ਉਹ ਹਮਲਾਵਰ ਬਰਮੀ ਸੈਨਿਕਾਂ ਵਿਰੁੱਧ ਲੜਨ ਵਿੱਚ Assam ਦੀ ਮਦਦ ਲਈ ਬਹਾਦਰ ਸੈਨਿਕਾਂ ਦੀ ਇੱਕ ਟੁਕੜੀ ਭੇਜਣ। ਇਤਿਹਾਸ ਦੇ ਅਨੁਸਾਰ ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਵੀਹ ਵਿੱਚ ਪੰਜ ਸੌ ਬਹਾਦਰ ਸਿੱਖ ਸੈਨਿਕਾਂ ਦੀ ਇੱਕ ਟੁਕੜੀ Assam ਭੇਜੀ ਸੀ, ਜੋ ਅਹੋਮਜ਼ ਨੂੰ ਹਮਲਾਵਰ ਬਰਮੀ ਸੈਨਿਕਾਂ ਵਿਰੁੱਧ ਲੜਨ ਵਿੱਚ ਮਦਦ ਕੀਤੀ ਸੀ। ਇਸ ਟੁਕੜੀ ਦੀ ਅਗਵਾਈ ਚੈਤਨਿਆ ਸਿੰਘ ਕਰ ਰਹੇ ਸਨ, ਜੋ ਕਿ ਇੱਕ ਬਹਾਦਰ ਕਮਾਂਡਰ ਸਨ। ਸਿੱਖ ਸੈਨਿਕਾਂ ਨੇ ਬਰਮੀਆਂ ਵਿਰੁੱਧ ਬਹਾਦਰੀ ਨਾਲ ਲੜਾਈ ਲੜੀ, ਅਹੋਮਜ਼ ਨੂੰ ਉਹਨਾਂ ਦੀਆਂ ਜ਼ਮੀਨਾਂ ਵਾਪਸ ਲੈਣ ਵਿੱਚ ਮਦਦ ਕੀਤੀ। ਹਾਲਾਂਕਿ ਕਮਾਂਡਰ ਚੈਤਨਿਆ ਸਿੰਘ ਬਰਮੀਆਂ ਨਾਲ ਇੱਕ ਭਿਆਨਕ ਲੜਾਈ ਦੌਰਾਨ ਹਦੀਰਾ ਚੌਂਕੀ ਖੇਤਰ ਵਿੱਚ ਸ਼ਹੀਦ ਹੋ ਗਏ। ਚੈਤਨਿਆ ਸਿੰਘ ਦੀ ਮੌਤ ਤੋਂ ਬਾਅਦ ਉਸ ਦੀ ਪਤਨੀ ਮਾਤਾ ਜੀ ਅਤੇ ਹੋਰ ਬਾਕੀ ਸਿਪਾਹੀ Punjab ਵਾਪਸ ਨਹੀਂ ਆਏ, ਇਸ ਦੀ ਬਜਾਏ Assam ਵਿੱਚ ਵਸਣ ਦਾ ਫੈਸਲਾ ਕੀਤਾ। ਹਦੀਰਾ ਚੌਂਕੀ ਤੋਂ ਉਹ ਬ੍ਰਹਮਪੁੱਤਰ ਨਦੀ ਦੇ ਉੱਪਰ ਵੱਲ ਗਏ ਅਤੇ ਕਲੌਂਗ ਅਤੇ ਕੋਪਿਲੀ ਨਦੀਆਂ ਦੇ ਸੰਗਮ ਦੇ ਨੇੜੇ ਇੱਕ ਜਗ੍ਹਾ ਤੇ ਵਸ ਗਏ। ਸਿਪਾਹੀਆਂ ਅਤੇ ਉਹਨਾਂ ਦੇ ਵੰਸ਼ਜਾਂ ਦੇ ਬਾਅਦ ਵਿੱਚ ਸਥਾਨਕ ਅਸਾਮੀ ਔਰਤਾਂ ਨਾਲ ਵਿਆਹ ਕੀਤਾ ਅਤੇ ਸਥਾਨਕ ਸੱਭਿਆਚਾਰ ਨੂੰ ਅਪਣਾਉਂਦੇ ਹੋਏ ਇੱਥੇ ਵਸ ਗਏ। ਬਰਾਕਲਾ ਦੇ ਇੱਕ ਹੋਰ ਅਸਾਮੀ ਪ੍ਰਤਾਪ ਸਿੰਘ ਦਾ ਕਹਿਣਾ ਹੈ ਕਿ ਅਸੀਂ ਸਿੱਖ ਧਰਮ ਦਾ ਪਾਲਣ ਕਰਦੇ ਹਾਂ, ਪਰ ਅਸੀਂ ਅਸਾਮੀ ਸੱਭਿਆਚਾਰ ਦਾ ਵੀ ਪਾਲਣ ਕਰ ਰਹੇ ਹਾਂ। ਸਾਡੇ ਪਿੰਡ ਵਿੱਚ ਵਿਆਹ ਦੌਰਾਨ ਪਹਿਲਾਂ ਇਹ ਗੁਰਦੁਆਰੇ ਵਿੱਚ ਸਿੱਖ ਧਰਮ ਦੀਆਂ ਰਸਮਾਂ ਅਨੁਸਾਰ ਮਨਾਏ ਜਾਂਦੇ ਹਨ ਅਤੇ ਬਾਅਦ ਵਿੱਚ ਵਿਆਹ ਦੀ ਰਸਮ ਅਸਾਮੀ ਰਵਾਇਤ ਮੁਤਾਬਕ ਵੀ ਕੀਤੀ ਜਾਂਦੀ ਹੈ। ਮੇਰੇ ਪਰਿਵਾਰ ਵਿੱਚ ਕੋਈ ਵੀ ਪੰਜਾਬੀ ਨਹੀਂ ਬੋਲਦਾ। ਦੋ ਸਦੀਆਂ ਤੋਂ ਵੱਧ ਸਮਾਂ ਹੋ ਗਿਆ ਹੈ ਜਦੋਂ ਸਾਡੇ ਪੁਰਖੇ Punjab ਤੋਂ ਆਏ ਸਨ। Assam ਦੇ ਪਿੰਡ ਬਰਕਲਾ ਵਿੱਚ ਪਹਿਲਾ ਗੁਰਦੁਆਰਾ ਅਠਾਰਾਂ ਸੌ ਪੱਚੀ ਵਿੱਚ ਸਥਾਪਿਤ ਕੀਤਾ ਗਿਆ। ਹੁਣ ਬਰਕਲਾ ਵਿੱਚ ਚਾਰ ਗੁਰਦੁਆਰਾ ਸਾਹਿਬ ਹਨ। ਬਰਕਲਾ ਵਿੱਚ ਸਾਡੇ ਨਾਮਘਰ ਵੀ ਹਨ। ਇੱਥੇ ਸਿੱਖ ਲੋਕ ਅਸਾਮੀ ਸਿੱਖ ਹਨ। ਉਹਨਾਂ ਦੀ ਹੋਂਦ ਦੀ ਕਹਾਣੀ ਦਇਆ ਅਤੇ ਭਾਵਨਾਤਮਕ ਸਦਭਾਵਨਾ ਨਾਲ ਭਰੀ ਹੋਈ ਹੈ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।